ਸਤਿ ਸ੍ਰੀ ਅਕਾਲ ਜੀ। ਅੱਜ ਆਪਾਂ ਇੱਕ ਬਹੁਤ ਹੀ ਖਾਸ ਸ਼ਖਸੀਅਤ ਬਾਰੇ ਗੱਲ ਕਰਨ ਜਾ ਰਹੇ ਹਾਂ, ਚਰਨ ਕੌਰ ਜੀ। ਇਹ ਪੰਜਾਬ ਦੇ ਹੁਸ਼ਿਆਰਪੁਰ ਜ਼ਿਲ੍ਹੇ ਦੇ ਪਿੰਡ ਭਿੱਖੋਵਾਲ ਤੋਂ ਨੇ। ਇੱਕ ਆਂਗਣਵਾੜੀ ਵਰਕਰ ਵੀ ਨੇ ਤੇ ਨਾਲੇ, ਹਾਂਜੀ, ਇੱਕ ਯੂਟਿਊਬਰ ਵੀ। ਸਾਡੇ ਕੋਲ ਨਾ ਉਹਨਾਂ ਤੇ ਬਣੀ ਇੱਕ ਡਾਕੂਮੈਂਟਰੀ ਹੈ, ਚਰਨ ਕੌਰ ਆਂਗਣਵਾੜੀ ਤੇ ਯੂਟਿਊਬ ਦੀ ਰਾਣੀ। ਉਹਦੇ ਕੁਝ ਹਿੱਸੇ ਨੇ ਤੇ ਅੱਜ ਆਪਾਂ ਉਹਨਾਂ ਦੇ ਸਫ਼ਰ ਨੂੰ, ਉਹਨਾਂ ਦੀ ਲਗਨ ਨੂੰ ਤੇ ਪਿੰਡਾਂ ਵਿੱਚ ਰਹਿ ਕੇ ਡਿਜੀਟਲ ਸੁਪਨੇ ਪੂਰੇ ਕਰਨ ਦੇ ਮਤਲਬ ਇਸ ਸਾਰੇ ਤਜਰਬੇ ਨੂੰ ਸਮਝਣ ਦੀ ਕੋਸ਼ਿਸ਼ ਕਰਾਂਗੇ।
ਹਾਂਜੀ, ਬਿਲਕੁਲ। ਤੇ ਇਹ ਕਹਾਣੀ ਨਾ ਸੱਚੀ ਬਹੁਤ ਖਾਸ ਹੈ। ਮੈਂ ਤਾਂ ਇੱਕ ਪਾਸੇ ਸਮਾਜ ਦੀ ਸੇਵਾ ਆਂਗਣਵਾੜੀ ਵਿੱਚ ਬੱਚਿਆਂ ਨਾਲ, ਤੇ ਦੂਜੇ ਪਾਸੇ ਅ, ਇਹ ਨਵੀਂ ਟੈਕਨੋਲੋਜੀ, YouTube, ਆਪਣੀ ਆਵਾਜ਼ ਨੂੰ ਦੁਨੀਆ ਤੱਕ ਪਹੁੰਚਾਉਣਾ, ਇਹ ਦੋਵੇਂ ਚੀਜ਼ਾਂ ਇਕੱਠੀਆਂ, ਕਮਾਲ ਹੈ।
ਬਿਲਕੁਲ। ਤਾਂ ਸ਼ੁਰੂਆਤ ਇੱਥੋਂ ਹੀ ਕਰਦੇ ਹਾਂ, ਉਹਨਾਂ ਦੀ ਇਸ ਦੋਹਰੀ ਭੂਮਿਕਾ ਤੋਂ। ਆਂਗਣਵਾੜੀ ਵਿੱਚ ਬੱਚਿਆਂ ਨੂੰ ਸੰਭਾਲਣਾ, ਉਹਨਾਂ ਦਾ ਪਾਲਣ ਪੋਸ਼ਣ ਕਰਨਾ ਤੇ ਨਾਲ ਹੀ ਉਹਨਾਂ ਦਾ ਜਨੂੰਨ, ਕਹਾਣੀਆਂ ਰਾਹੀਂ ਪੰਜਾਬੀ ਸੱਭਿਆਚਾਰ ਨੂੰ ਜਿਉਂਦਾ ਰੱਖਣਾ। ਉਹ ਖੁਦ ਕਹਿੰਦੇ ਨੇ, ਕਹਾਣੀਆਂ ਸਾਡੇ ਪੰਜਾਬ ਦੀ ਰੂਹ ਹਨ। ਤੁਹਾਨੂੰ ਲੱਗਦਾ ਹੈ ਇਹ ਦੋਵੇਂ ਕੰਮ ਇੱਕ ਦੂਜੇ ਨੂੰ ਸਪੋਰਟ ਕਰਦੇ ਹੋਣਗੇ?
ਹਾਂ, ਮੇਰਾ ਤਾਂ ਇਹੀ ਖਿਆਲ ਹੈ। ਜਿਵੇਂ ਬੱਚਿਆਂ ਨਾਲ ਰਹਿ ਕੇ ਉਹਨਾਂ ਨੂੰ ਪਤਾ ਲੱਗਦਾ ਹੋਣਾ ਕਿ ਗੱਲ ਕਿਵੇਂ ਕਰਨੀ ਹੈ ਸੌਖੇ ਸ਼ਬਦਾਂ 'ਚ, ਤੇ ਸ਼ਾਇਦ ਇਸ ਨਾਲ ਉਹਨਾਂ ਦੀ ਕਹਾਣੀ ਸੁਣਾਉਣ ਦੀ ਕਲਾ ਹੋਰ ਨਿਖਰਦੀ ਹੋਵੇ। ਤੇ ਦੂਜੇ ਪਾਸੇ ਜਿਹੜੀਆਂ ਕਹਾਣੀਆਂ ਨੇ ਉਹਨਾਂ ਦਾ ਗਿਆਨ, ਉਹ ਆਂਗਣਵਾੜੀ ਦੇ ਕੰਮ 'ਚ ਵੀ ਮਦਦ ਕਰਦਾ ਹੋਊਗਾ। ਤੇ ਇਸੇ ਸ਼ੌਕ ਕਰਕੇ ਤਾਂ ਉਹਨਾਂ ਨੇ ਆਪਣਾ ਪਹਿਲਾ YouTube channel ਸ਼ੁਰੂ ਕੀਤਾ ਸੀ, ਉਹ ਦਾਦੀ ਨਾਨੀ ਦੀਆਂ ਬਾਤਾਂ।
ਹਾਂਜੀ, ਦਾਦੀ ਨਾਨੀ ਦੀਆਂ ਬਾਤਾਂ। ਤੇ ਸ਼ੁਰੂਆਤ ਕਿੰਨੀ ਸਧਾਰਨ ਸੀ, ਹੈ ਨਾ? ਬਸ ਇੱਕ ਫੋਨ ਤੇ ਇੱਕ ਉਹ ਜਿਵੇਂ ਕਹਿੰਦੇ ਨੇ ਜੁਗਾੜੂ ਜਿਹਾ ਸਟੈਂਡ ਤੇ ਕਹਾਣੀਆਂ ਉਹੀ ਜੋ ਮਾਂ ਦਾਦੀ ਤੋਂ ਸੁਣੀਆਂ ਸਨ। ਪਰ ਫਿਰ ਫਿਰ ਇੱਕ ਵੱਡਾ ਝਟਕਾ ਲੱਗਾ ਉਹਨਾਂ ਨੂੰ। ਉਹਨਾਂ ਦਾ ਚੈਨਲ ਅਚਾਨਕ ਡਿਲੀਟ ਹੋ ਗਿਆ। ਉਹ ਕਹਿੰਦੇ ਨੇ ਕਿਸੇ ਨੇ ਡਿਲੀਟ ਕਰਵਾ ਦਿੱਤਾ। ਇਹ ਤਾਂ ਬਹੁਤ ਬਹੁਤ ਨਿਰਾਸ਼ਾ ਵਾਲੀ ਗੱਲ ਹੋਣੀ ਹੈ ਉਹਨਾਂ ਲਈ।
ਬਿਲਕੁਲ, ਬਹੁਤ ਵੱਡਾ ਝਟਕਾ। ਤੇ ਇਹ ਦਿਖਾਉਂਦਾ ਹੈ ਕਿ ਡਿਜੀਟਲ ਦੁਨੀਆ 'ਚ ਨਾ, ਖਾਸ ਕਰਕੇ ਪਿੰਡਾਂ ਦੇ ਲੋਕਾਂ ਲਈ ਜਿਹੜੇ ਨਵੇਂ-ਨਵੇਂ ਆਉਂਦੇ ਨੇ, ਕਿੰਨੀਆਂ ਮੁਸ਼ਕਲਾਂ ਨੇ, ਕਿੰਨੀ ਅਨਿਸ਼ਚਿਤਤਾ ਹੈ। ਪਰ ਇੱਥੇ ਚਰਨ ਕੌਰ ਜੀ ਦੀ ਹਿੰਮਤ ਦੇਖੋ, ਉਹਨਾਂ ਨੇ ਹਾਰ ਨਹੀਂ ਮੰਨੀ। ਉਹਨਾਂ ਨੇ ਕਿਹਾ, ਕਹਾਣੀਆਂ ਇੰਨੀ ਛੇਤੀ ਨਹੀਂ ਮਰਦੀਆਂ, ਨਾ ਹੀ ਮੈਂ। ਇਸ ਲਈ Suno kahaniya ਦਾ ਜਨਮ ਹੋਇਆ। ਮਤਲਬ ਇਹ ਸਿਰਫ ਵਾਪਸੀ ਨਹੀਂ ਸੀ, ਇਹ ਤਾਂ ਇੱਕ ਐਲਾਨ ਸੀ।
ਹਾਂ, ਇੱਕ ਐਲਾਨ। ਤੇ ਫਿਰ Suno kahaniya ਦਾ ਸਫ਼ਰ ਸ਼ੁਰੂ ਹੋਇਆ। ਪਰ ਉਹ ਵੀ ਸੌਖਾ ਨਹੀਂ ਸੀ। ਆਂਗਣਵਾੜੀ ਦਾ ਕੰਮ, ਫਿਰ ਘਰ ਆ ਕੇ ਦੇਰ ਰਾਤ ਤੱਕ ਰਿਕਾਰਡਿੰਗ। ਉਹ ਦੱਸਦੇ ਨੇ ਕਿਵੇਂ ਫੋਨ ਤੇ ਐਪਸ ਚਲਾਉਣੀਆਂ ਸਿੱਖੀਆਂ, ਕਦੇ ਸਿਰਹਾਣਿਆਂ ਨਾਲ ਕੰਧ ਬਣਾ ਕੇ ਆਵਾਜ਼ ਠੀਕ ਕਰਨੀ। ਇਹ ਸਾਰੇ ਜੁਗਾੜ ਇਹ ਦੱਸਦੇ ਨੇ ਕਿ ਕਿੰਨੇ ਘੱਟ ਸਾਧਨ ਹੁੰਦੇ ਨੇ।
ਹਾਂਜੀ, ਬਿਲਕੁਲ। ਇਹ ਗੱਲ ਬਹੁਤ ਅਹਿਮ ਹੈ।
ਇਹ ਸਿਰਫ ਤਕਨੀਕੀ ਮੁਸ਼ਕਲਾਂ ਨਹੀਂ, ਜਿਵੇਂ ਨੈਟ ਦਾ ਹੌਲੀ ਹੋਣਾ ਜਾਂ ਬਿਜਲੀ ਚਲੇ ਜਾਣਾ, ਇਹ ਤਾਂ ਹੈ ਹੀ, ਪਰ ਇਹ ਇਹ ਵੀ ਦਿਖਾਉਂਦਾ ਹੈ ਕਿ ਪਿੰਡਾਂ ਦੇ ਵਿੱਚ ਜਿਹੜੇ ਲੋਕ ਕੁਝ ਨਵਾਂ ਕਰਨਾ ਚਾਹੁੰਦੇ ਨੇ, ਉਹਨਾਂ ਨੂੰ ਬੁਨਿਆਦੀ ਸਹੂਲਤਾਂ ਦੀ ਕਿੰਨੀ ਘਾਟ ਨਾਲ ਜੂਝਣਾ ਪੈਂਦਾ ਹੈ। ਪਰ ਇਸ ਸਭ ਦੇ ਵਿੱਚ ਜੇ ਪਰਿਵਾਰ ਦਾ ਸਾਥ ਹੋਵੇ ਨਾ, ਉਹ ਬਹੁਤ ਵੱਡੀ ਹਿੰਮਤ ਬਣ ਜਾਂਦਾ।
ਸਹੀ ਗੱਲ ਹੈ। ਤੇ ਜਦੋਂ ਉਹਨਾਂ ਨੇ ਦੁਬਾਰਾ ਸ਼ੁਰੂ ਕੀਤਾ, ਲੋਕਾਂ ਦਾ ਪਿਆਰ ਦੇਖੋ। ਉਹਨਾਂ ਨੂੰ ਸੁਨੇਹੇ ਆਏ, "ਵਾਹਿਗੁਰੂ, ਤੁਸੀਂ ਵਾਪਸ ਆ ਗਏ," ਜਾਂ "ਸਾਨੂੰ ਤੁਹਾਡੀ ਆਵਾਜ਼ ਦੀ ਬਹੁਤ ਯਾਦ ਆਉਂਦੀ ਸੀ।" ਇਹ ਸਿਰਫ comment ਤਾਂ ਨਹੀਂ ਨਾ, ਇਹ ਤਾਂ ਇੱਕ ਇੱਕ ਜੁੜਾਅ ਹੈ।
ਹਾਂ, ਬਿਲਕੁਲ, ਇੱਕ ਨਿੱਜੀ ਜੁੜਾਓ। ਤੇ ਸ਼ਾਇਦ ਇਹੀ ਉਹਨਾਂ ਦੀ ਤਾਕਤ ਹੈ। ਜਿਹੜਾ ਸ਼ਹਿਰੀ ਬਹੁਤਾ ਪਾਲਿਸ਼ ਕੀਤਾ ਹੋਇਆ ਕੰਟੈਂਟ ਹੁੰਦਾ ਨਾ, ਉਹਦੇ 'ਚ ਇਹ ਗੱਲ ਨਹੀਂ ਹੁੰਦੀ। ਉਹਨਾਂ ਦੀਆਂ ਕਹਾਣੀਆਂ 'ਚ ਸਾਦਗੀ ਹੈ, ਸੱਚਾਈ ਹੈ। ਜ਼ਿਆਦਾਤਰ ਤਾਂ ਉਹ ਲੋਕ ਕਥਾਵਾਂ, ਪੁਰਾਣੀਆਂ ਬਾਤਾਂ, ਨੈਤਿਕ kahaniya ਸੁਣਾਉਂਦੇ ਨੇ। ਸ਼ਾਇਦ ਕਦੇ-ਕਦੇ ਪਿੰਡ ਦੇ ਹਿਸਾਬ ਨਾਲ ਅਜੋਕੇ ਮੁੱਦਿਆਂ ਤੇ ਵੀ ਗੱਲ ਕਰਦੇ ਹੋਣ, ਪਰ ਅੰਦਾਜ਼ ਉਹੀ ਸਾਦਾ, ਦਿਲ ਨੂੰ ਛੂਹਣ ਵਾਲਾ।
ਹੂੰ। ਹੂੰ ਤੇ ਉਹ ਆਪ ਵੀ ਕਹਿੰਦੇ ਨੇ, "ਹਰ ਵਿਊ ਸੁੱਕੇ ਬੂਟੇ ਲਈ ਪਾਣੀ ਵਾਂਗ ਹੈ, ਉਮੀਦ ਮੇਰਾ ਬਾਲਣ ਹੈ।" ਇਹ ਦੱਸਦਾ ਹੈ ਕਿ ਲੋਕਾਂ ਦਾ ਹੁੰਗਾਰਾ ਉਹਨਾਂ ਲਈ ਕਿੰਨਾ ਜ਼ਰੂਰੀ ਹੈ। ਇਹ ਸਿਰਫ ਨੰਬਰ ਨਹੀਂ, ਇਹ ਉਹਨਾਂ ਦੀ ਹਿੰਮਤ ਹੈ, ਅੱਗੇ ਵਧਣ ਦੀ ਪ੍ਰੇਰਣਾ। ਤੇ ਉਹਨਾਂ ਨੂੰ ਪੂਰੀ ਉਮੀਦ ਹੈ ਕਿ Suno kahaniya ਹੋਰ ਵਧੇਗਾ, ਫੁੱਲੇਗਾ।
ਸੋ ਦੇਖਿਆ ਜਾਵੇ ਤਾਂ ਚਰਨ ਕੌਰ ਜੀ ਦੀ ਕਹਾਣੀ ਸਿਰਫ ਮੁਸ਼ਕਿਲਾਂ ਤੇ ਜਿੱਦ ਦੀ ਨਹੀਂ ਹੈ। ਇਹ ਇਸ ਬਾਰੇ ਵੀ ਹੈ ਕਿ ਕਿਵੇਂ ਕੋਈ ਆਪਣੀਆਂ ਜੜ੍ਹਾਂ ਨਾਲ ਜੁੜ ਕੇ, ਮਤਲਬ ਆਂਗਣਵਾੜੀ, ਪਿੰਡ, ਆਪਣਾ ਸੱਭਿਆਚਾਰ, ਇਹਨਾਂ ਨਾਲ ਜੁੜ ਕੇ ਵੀ ਨਵੇਂ ਜ਼ਮਾਨੇ ਨਾਲ, YouTube ਨਾਲ, ਡਿਜੀਟਲ ਦੁਨੀਆ ਨਾਲ ਕਦਮ ਮਿਲਾ ਸਕਦਾ ਹੈ। ਉਹਨਾਂ ਦੀ ਜਿਹੜੀ ਸ਼ਾਂਤ ਤਾਕਤ ਹੈ ਨਾ ਤੇ ਲਗਨ, ਉਹ ਸੱਚਮੁੱਚ ਕਮਾਲ ਦੀ ਹੈ।
ਹਾਂਜੀ, ਬਿਲਕੁਲ। ਇਸ ਸਾਰੀ ਗੱਲਬਾਤ ਤੋਂ ਮੈਨੂੰ ਲੱਗਦਾ ਇਹੀ ਸਿੱਖਣ ਨੂੰ ਮਿਲਦਾ ਹੈ ਕਿ ਜੇ ਜਨੂੰਨ ਹੋਵੇ, ਕਹਾਣੀ ਕਹਿਣ ਦੀ ਕਲਾ ਹੋਵੇ ਤੇ ਆਪਣੇ ਸੁਪਨਿਆਂ ਨੂੰ ਪੂਰਾ ਕਰਨ ਦਾ ਜਜ਼ਬਾ ਹੋਵੇ, ਤਾਂ ਵੱਡੀਆਂ-ਵੱਡੀਆਂ ਰੁਕਾਵਟਾਂ ਵੀ ਪਾਰ ਹੋ ਜਾਂਦੀਆਂ ਨੇ। ਇੱਕ ਆਮ ਔਰਤ ਦਾ ਕਿੰਨਾ ਅਸਾਧਾਰਨ ਹੌਸਲਾ ਹੈ।
ਹਾਂਜੀ, ਤੇ ਜਾਂਦੇ ਜਾਂਦੇ ਇੱਕ ਸਵਾਲ ਸਾਰਿਆਂ ਲਈ ਛੱਡ ਜਾਂਦੇ ਹਾਂ ਸੋਚਣ ਵਾਸਤੇ ਕਿ ਜਿਹੜੇ ਚਰਨ ਕੌਰ ਵਰਗੇ ਹੋਰ ਬਹੁਤ ਸਾਰੇ ਲੋਕ ਨੇ ਪਿੰਡਾਂ ਵਿੱਚ, ਜਿਨ੍ਹਾਂ ਕੋਲ ਸ਼ਾਇਦ ਸਾਧਨ ਘੱਟ ਨੇ, ਹੋਰ ਮੁਸ਼ਕਿਲਾਂ ਨੇ, ਉਹਨਾਂ ਦੀ ਆਪਣੀ ਵੱਖਰੀ ਆਵਾਜ਼ ਨੂੰ, ਉਹਨਾਂ ਦੇ ਸੱਭਿਆਚਾਰ ਨੂੰ ਸਾਂਭਣ ਤੇ ਅੱਗੇ ਲਿਆਉਣ ਲਈ ਇਹ ਜਿਹੜੇ ਡਿਜੀਟਲ ਪਲੇਟਫਾਰਮਸ ਨੇ, ਜਿਵੇਂ YouTube ਵਗੈਰਾ, ਇਹ ਹੋਰ ਕੀ ਕਰ ਸਕਦੇ ਨੇ? ਉਹਨਾਂ ਨੂੰ ਹੋਰ ਤਾਕਤ ਕਿਵੇਂ ਦਿੱਤੀ ਜਾ ਸਕਦੀ ਹੈ?